ਆਏ ਤੇ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਮਸੀਹੇ ਬਣ ਕੇ ਲੋਕਾਂ ਦੇ ਕਿਵੇਂ ਖਲੋ ਗਏ। ਪਾਣੀ ਆਪੇ ਤੋਂ ਬਾਹਰ ਹੋਇਆ, ਛੱਲਾਂ ਮਾਰ ਰਿਹਾ ਸੀ, ਦਰਿਆ ਲੋਕਾਂ ਨੂੰ ਰੋੜ੍ਹੀ ਜਾ ਰਹੇ ਸਨ, ਫਸਲਾਂ ਦੀ ਬਰਬਾਦੀ ਹੋ ਰਹੀ ਸੀ, ਥਾਂ ਥਾਂ ਤੇ ਲੋਕ ਤਰਲੇ ਲੈ ਰਹੇ ਸਨ, ਕੋਈ ਮਸੀਹਾ ਬਣੇ। ਜੇ ਦੁਨੀਆ ਅੰਦਰ ਝਾਤੀ ਮਾਰੀ ਗਈ ਤੇ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਬੰਨਾਂ ਨੂੰ ਟੁੱਟਿਆਂ ਹੋਇਆਂ ਨੂੰ ਗੰਢਣ ਵਾਸਤੇ, ਉਹਨਾਂ ਨੂੰ ਜੋੜ ਲਾਉਣ ਵਾਸਤੇ ਤੁਰ ਪਏ। ਆਮ ਕਹਾਵਤ ਹੈ, ਨਹੀਂ ਲੱਗਦੇ ਦਰਿਆਵਾਂ ਨੂੰ ਬੰਨ੍ਹ ਭਾਈ, ਨਹੀਂ ਲੋਕਾਂ ਦੀ ਬੰਦ ਜ਼ੁਬਾਨ ਹੁੰਦੀ। ਮਹਾਂਪੁਰਖਾਂ ਨੇ ਇਸ ਚੀਜ਼ ਨੂੰ ਕਰਕੇ ਵਿਖਾ ਦਿੱਤਾ। ਜੇ ਕੋਈ ਸਰਕਾਰਾਂ ਤੋਂ ਇਲਾਵਾ ਸੱਚੀਆਂ ਸਰਕਾਰਾਂ ਇਹਨਾਂ ਬੰਨਾਂ ਨੂੰ ਜੋੜ ਸਕਦੀਆਂ ਨੇ, ਤਾਂ ਸੰਪਰਦਾਇ ਸਰਹਾਲੀ ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਦੇ ਫਰਜ਼ੰਦ ਬਾਬਾ ਸੁੱਖਾ ਸਿੰਘ ਜੀ ਅਤੇ ਬਾਬਾ ਹਾਕਮ ਸਿੰਘ ਜੀ। ਯਾਦ ਰੱਖੋ, ਜਿੱਥੇ ਬਾਬਾ ਸੁੱਖਾ ਸਿੰਘ ਜੀ ਆਪ ਦਰਿਆਵਾਂ ਵਿੱਚ ਉਤਰ ਉਤਰ ਕੇ ਸੰਗਤਾਂ ਨੂੰ ਨਾਲ ਲੈ ਕੇ ਬੰਨ੍ਹ ਲਾਉਂਦੇ ਰਹੇ, ਉੱਥੇ ਬਾਬਾ ਹਾਕਮ ਸਿੰਘ ਜੀ ਪਿੱਛੋਂ ਰਸਤਾਂ ਬਸਤਾਂ ਸੇਵਾਦਾਰਾਂ ਨੂੰ ਨਾਲ ਤਤਪਰ ਹੋ ਕੇ ਭੇਜਦੇ ਰਹੇ। ਆਓ ਸੁਣੀਏ, ਜਦੋਂ ਦਰਿਆ ਟੁੱਟ ਗਏ ਤੇ ਬਾਬਾ ਜੀ ਕਿਵੇਂ ਤੁਰ ਪਏ, ਸੁਣੀਏ, ਇਉਂ ਬੇਨਤੀ ਹੈ।
ਟੁੱਟ ਗਿਆ ਬੰਨ੍ਹ ਸੁਣਿਆ ਘੜੁੰਮਾਂ ਜੀ, ਦੂਰ ਤੱਕ ਪਈਆਂ ਪਾਣੀ ਦੀਆਂ ਧੁੰਮਾਂ ਜੀ।
ਸੰਗਤਾਂ ਨੂੰ ਲੈ ਕੇ ਝੱਟ ਉੱਥੇ ਆਉਂਦੇ ਨੇ, ਬਾਬਾ ਸੁੱਖਾ ਸਿੰਘ ਬੰਨਾਂ ਨੂੰ ਬਣਾਉਂਦੇ ਨੇ।
ਓ ਟੁੱਟ ਗਿਆ ਬੰਨ੍ਹ ਸੁਣਿਆ ਘੜੁੰਮਾਂ ਜੀ, ਦੂਰ ਤੱਕ ਪਈਆਂ ਪਾਣੀ ਦੀਆਂ ਧੁੰਮਾਂ ਜੀ।
ਸੰਗਤਾਂ ਨੂੰ ਲੈ ਕੇ ਝੱਟ ਉੱਥੇ ਆਉਂਦੇ ਨੇ, ਬਾਬਾ ਸੁੱਖਾ ਸਿੰਘ ਬੰਨਾਂ ਨੂੰ ਬਣਾਉਂਦੇ ਨੇ।
ਓ ਭਰ ਭਰ ਆ ਗਏ ਮਿੱਟੀ ਦੇ ਟਰਾਲੇ ਜੀ, ਭਰ ਭਰ ਆ ਗਏ, ਭਰ ਭਰ ਆ ਗਏ ਮਿੱਟੀ ਦੇ ਟਰਾਲੇ ਜੀ, ਡੰਗਰਾਂ ਲਈ ਪੱਠੇ ਤੇ ਰਾਸ਼ਨ ਨਾਲੇ ਜੀ।
ਸੜਕਾਂ ਤੇ ਲਾ ਕੇ ਲੰਗਰ ਛਕਾਉਂਦੇ ਨੇ, ਬਾਬਾ ਸੁੱਖਾ ਸਿੰਘ ਬੰਨਾਂ ਨੂੰ ਬਣਾਉਂਦੇ ਨੇ।
ਓ ਡੁੱਬੇ ਉਤੋਂ ਕੱਢੇ ਕਈ ਜੀਵ ਜੰਤ ਜੀ, ਤੁਰੀਆਂ ਨੇ ਨਾਲ ਸੰਗਤਾਂ ਬੇਅੰਤ ਜੀ।
ਹੁੰਦਾ ਇਨਸਾਨੀ ਫਰਜ਼ ਜੋ ਨਿਭਾਉਂਦੇ ਨੇ, ਬਾਬਾ ਸੁੱਖਾ ਸਿੰਘ ਬੰਨਾਂ ਨੂੰ ਬਣਾਉਂਦੇ ਨੇ।
ਓ ਕਰੇ ਸੇਵਾ ਕਰੇ ਆਪ ਸੇਵਾ ਡੂੰਘੇ ਪਾਣੀ ਉਤਰ, ਬਾਬੇ ਚਰਨ ਸਿਉਂ ਦਾ ਨੇਕ ਸਪੁੱਤਰ।
ਬਾਬੇ ਤਾਰਾ ਸਿਉਂ ਦਾ ਨਾਮ ਚਮਕਾਉਂਦੇ ਨੇ, ਬਾਬਾ ਸੁੱਖਾ ਸਿੰਘ ਬੰਨਾਂ ਨੂੰ ਬਣਾਉਂਦੇ ਨੇ।
ਓ ਝੱਲਿਆ ਨਾ ਜਾਵੇ ਵੇਗ ਤੇਜ਼ ਪਾਣੀ ਦਾ, ਬੁਰਾ ਹਾਲ ਹੋਇਆ ਜਨਤਾ ਨਿਮਾਣੀ ਦਾ।
ਦੁਖੀ ਜੀਵ ਘੁੱਟ ਛਾਤੀ ਨਾਲ ਲਾਏ ਨੇ, ਮਾਤਾ ਰਣਜੀਤ ਕੌਰ ਜੀ ਦੇ ਜਾਏ ਨੇ।
ਓ ਜਿੱਥੇ ਪ੍ਰਸ਼ਾਸਨ ਹੋ ਗਿਆ ਸੀ ਫੇਲ ਜੀ, ਬਾਬਾ ਜੀ ਨੇ ਟੁੱਟਾ ਬੰਨ੍ਹ ਦਿੱਤਾ ਮੇਲ ਜੀ।
ਹਾਕਮ ਸਿਉਂ ਭਗਤ ਰਸਤਾ ਬਣਾਉਂਦੇ ਨੇ, ਬਾਬਾ ਸੁੱਖਾ ਸਿੰਘ ਬੰਨਾਂ ਨੂੰ ਬਣਾਉਂਦੇ ਨੇ।
ਓ ਜਿੱਥੇ ਜਿੱਥੇ ਪ੍ਰਸ਼ਾਸਨ ਹੋ ਗਿਆ ਸੀ ਫੇਲ ਜੀ, ਬਾਬਾ ਜੀ ਨੇ ਟੁੱਟਾ ਬੰਨ੍ਹ ਦਿੱਤਾ ਮੇਲ ਜੀ।
ਕਿਰਤੀ ਮਰਗਿੰਦ ਪੁਰੀ ਸੋਭਾ ਗਾਉਂਦੇ ਨੇ,
ਬਾਬਾ ਸੁੱਖਾ ਸਿੰਘ ਬੰਨਾਂ ਨੂੰ ਬਣਾਉਂਦੇ ਨੇ।
ਇਸ ਤਰ੍ਹਾਂ ਬਾਬਾ ਜੀ ਨੇ ਰੁੜ੍ਹਦੇ ਹੋਏ ਲੋਕਾਂ ਨੂੰ ਦੇਹ ਜਾਨ ਲਾ ਕੇ ਪਾਣੀਆਂ ਦਾ ਜਿਹੜਾ ਮੋੜ ਮੋੜਿਆ, ਰੋਕਿਆ ਹੜ੍ਹਾਂ ਨੂੰ, ਇਹ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਇਹ ਸੰਪਰਦਾਇ ਦੇ ਹਿੱਸੇ ਵਿੱਚ ਆਇਆ ਹੈ। ਗੁਰਦੇਵ ਪਾਤਸ਼ਾਹ ਜੀ ਚੜ੍ਹਦੀ ਕਲਾ ਕਰਨ, ਮਹਾਂਪੁਰਖਾਂ ਨੂੰ ਇਸੇ ਤਰ੍ਹਾਂ ਸੇਵਾ ਦਾ ਉਦਮ ਤੇ ਬਲ ਬਖਸ਼ਦੇ ਰਹਿਣ। ਧੰਨ ਗੁਰੂ ਗ੍ਰੰਥ ਸਾਹਿਬ ਜੀ ਸੰਗਤਾਂ ਨੂੰ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਜੋੜਦੇ ਨੇ। ਅੱਜ ਵੀ ਇੱਥੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਜਿਹਨੇ ਅੰਮ੍ਰਿਤ ਛਕਣਾ ਹੈ, ਉਹ ਜਥੇਦਾਰ ਸ਼ਬਦਲ ਸਿੰਘ ਜੀ ਹੋਣਾਂ ਕੋਲ ਆਪਣਾ ਨਾਂ ਲਿਖਾਉਣ, ਕਿਉਂਕਿ ਗੁਰੂ ਦੇ ਜਹਾਜ਼ ਤੇ ਚੜ੍ਹ ਸਕਣ। ਗੁਰੂ ਕੀਆਂ ਸੰਗਤਾਂ ਵੱਲੋਂ ਬੇਅੰਤ ਮਾਣ ਭੇਜਿਆ ਗਿਆ ਹੈ। ਗੁਰਦੇਵ ਪਾਤਸ਼ਾਹ ਜੀ ਚੜ੍ਹਦੀ ਕਲਾ ਕਰਨ। ਕੱਲ੍ਹ ਦੇ ਦੀਵਾਨ ਵਿੱਚ, ਕੱਲ੍ਹ ਲਾਈਵ ਚੱਲ ਰਿਹਾ ਸੀ, ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਨੂੰ ਦਾਸ ਵੱਲੋਂ ਸਨਮਾਨਿਤ ਕੀਤਾ ਗਿਆ ਸੀ। ਪਿਛਲੇ ਸਾਲ ਮਹਾਂਪੁਰਖਾਂ ਨੂੰ ਸਨਮਾਨਿਤ ਕੀਤਾ ਗਿਆ, ਵੱਡਿਆਂ ਨੂੰ, ਬਾਬੇ ਸੁੱਖਾ ਸਿੰਘ ਹੋਣਾਂ ਨੂੰ, ਤੇ ਦਾਸ ਨੇ ਉਦੋਂ ਬੋਲਿਆ ਸੀ, ਦੂਜੀ ਵਾਰ ਜੇ ਪਰਮੇਸ਼ਰ ਬਲ ਬਖਸ਼ੇ ਦਾਸ ਤੇ, ਤੇ ਅਸੀਂ ਬਾਬਾ ਜੀ ਨੂੰ ਸੋਨੇ ਦੀ ਸ੍ਰੀ ਸਾਹਿਬ ਨਾਲ ਸਨਮਾਨਿਤ ਕਰਾਂਗੇ। ਨਾਲ ਹੀ ਵੱਡੇ ਮਹਾਂਪੁਰਖਾਂ ਨੂੰ, ਬਾਬਾ ਸੁੱਖਾ ਸਿੰਘ ਜੀ ਹੋਣਾਂ ਨੂੰ ਤੀਰ ਦੇ ਨਾਲ ਸਨਮਾਨਿਤ ਕੀਤਾ ਗਿਆ ਗੁਰੂ ਕੀ ਸੰਗਤ ਵਿੱਚ। ਜਥੇਦਾਰ ਬਲਦੇਵ ਸਿੰਘ ਜੀ, ਜੋ ਗੁਰਦੁਆਰਾ ਬਾਬਾ ਰਾਮ ਸਿੰਘ ਜੀ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਬੜਾ ਮੇਰੇ ਨਾਲ ਸਹਿਯੋਗ ਕੀਤਾ, ਬੜਾ ਉਪਰਾਲਾ ਹੈ ਉਹਨਾਂ ਦਾ ਉਪਰੇ ਵਾਲੇ, ਉਹਨਾਂ ਵੱਲੋਂ ਵੀ ਮਾਣ ਭੇਜਿਆ ਗਿਆ। ਅਰਦਾਸ ਕਰਦਾ ਹਾਂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਦੇ ਚਰਨਾਂ ਵਿੱਚ ਜੁੜੇ ਰਹੀਏ। ਗੁਰਮੀਤ ਸਿੰਘ ਜੀ ਮੱਖੀ ਵਾਲੇ ਗ੍ਰੰਥੀ ਸਾਹਿਬਾਨ, ਉਹਨਾਂ ਵੱਲੋਂ ਬੇਅੰਤ ਮਾਣ ਆਇਆ ਹੈ। ਗੁਰੂ ਕਿਰਪਾ ਕਰੇ। ਇਹ ਜਥੇ ਜਿਹੜੇ ਨੇ, ਦਾਸ ਦਾ ਜਥਾ ਤੇ ਪ੍ਰਦੀਪ ਸਿੰਘ ਰਾਹ ਚੱਲ ਦਾ ਜਥਾ, ਇਹ ਮਹਾਂਪੁਰਖਾਂ ਦੇ ਆਪਦੇ ਜਥੇ ਨੇ, ਕਿਉਂਕਿ ਥੋੜੇ ਟਾਈਮ ਵਿੱਚ ਹੀ ਬਹੁਤਾ ਕੁਝ ਬੋਲ ਕੇ ਗਿਆ ਹੈ। ਅਰਦਾਸ ਕਰਿਓ ਗੁਰਦੇਵ ਪਾਤਸ਼ਾਹ ਜੀ ਚੜ੍ਹਦੀ ਕਲਾ ਕਰਨ। ਬਾਬੇ ਹਾਕਮ ਸਿੰਘ ਜੀ ਹੋਣੀਂ ਕਹਿੰਦੇ ਸੀ ਹੁਣ ਸ਼ੇਖਪੁਰੀ ਵੀ ਹੋਲੇ ਤੇ ਹਾਜ਼ਰੀ ਭਰਨੀ ਹੈ। ਇਹ ਤੇ ਮਹਾਂਪੁਰਖਾਂ ਦੀ ਕਿਰਪਾ ਹੈ, ਜਿੱਥੇ ਵੀ ਕਹਿਣ ਦਾਸ ਉੱਥੇ ਪਹੁੰਚਦਾ ਹੈ। ਇਹਨਾਂ ਦਾ ਹਜ਼ੂਰੀ ਜਥਾ ਹੈ। ਗੁਰੂ ਕਿਰਪਾ ਕਰੇ, ਗੁਰੂ ਚਰਨਾਂ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜੇ ਰਹੀਏ। ਬੇਅੰਤ ਗੁਰੂ ਕੀਆਂ ਸੰਗਤਾਂ ਵੱਲੋਂ ਇਤਿਹਾਸ ਭੇਟ ਮਾਇਆ ਭੇਜੀ ਗਈ ਹੈ। ਪਿੱਛੇ ਜਿਹੇ ਅਰਦਾਸ ਕੀਤੀ ਦਾਸ ਨੇ, ਮੈਂ ਘੋੜੀਆਂ ਰੱਖਣ ਦਾ ਸ਼ੌਂਕੀ ਹਾਂ। ਘੋੜੀ ਨੇ ਵਛੇਰਾ ਦਿੱਤਾ ਬੱਗਾ ਨੁਕਰਾ, ਤੇ ਮੇਰੇ ਦਿਲ ਵਿੱਚ ਸੀ ਮਹਾਂਪੁਰਖਾਂ ਨੂੰ, ਬਾਬਾ ਸੁੱਖਾ ਸਿੰਘ ਜੀ ਉਹਨਾਂ ਨੂੰ ਭੇਟ ਕਰਨਾ ਹੈ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਹੋਇਆ, ਉਹ ਚੜ੍ਹਾਈ ਕਰ ਗਿਆ। ਫਿਰ ਜਿਹੜੀ ਘੋੜੀ ਸੀ ਮੈਂ ਉਹ ਫਲਾਹੀ ਸਾਹਿਬ ਗੁਰਦੁਆਰਾ ਬਾਬਾ ਭਾਈ ਜੀ ਕੋਲ ਉੱਥੇ ਭੇਟਾ ਕਰ ਦਿੱਤੀ ਇਹ ਸੰਪਰਦਾਇ ਨੂੰ। ਇਹ ਸੋਚਿਆ ਵੀ ਜੇ ਘੋੜਾ ਨਹੀਂ ਚੜ੍ਹਾ ਸਕਿਆ ਤੇ ਘੋੜੀ ਦੇ ਦਈਏ। ਇਹ ਗੁਰੂ ਕਿਰਪਾ ਕਰਦਾ ਹੈ। ਇਸ ਘਰ ਨੇ ਮੈਨੂੰ ਬੜੀਆਂ ਬਰਕਤਾਂ ਦਿੱਤੀਆਂ। ਮੈਂ ਐਡਾ ਸੇਠ ਤਾਂ ਨਹੀਂ, ਇੱਕ ਗਰੀਬ ਪਰਿਵਾਰ ਵਿੱਚ ਪੈਦਾ ਹੋਇਆ ਹੈ, ਪਰ ਬਾਬਾ ਜੀ ਦੀਆਂ ਬਰਕਤਾਂ ਜਿੰਨੀਆਂ ਮੇਰੇ ਉੱਤੇ ਨੇ ਮੈਂ ਗਿਣ ਨਹੀਂ ਸਕਦਾ। ਬਾਬਾ ਜੀ ਦਾ ਪਿਆਰ ਸਦਾ ਹੀ ਸਾਡੇ ਸਿਰ ਉੱਤੇ ਰਵੇ, ਉਹਨਾਂ ਦਾ ਮਿਹਰਾਂ ਭਰਿਆ ਹੱਥ ਰਵੇ। ਇਸੇ ਤਰ੍ਹਾਂ ਅਸੀਂ ਗੁਰੂ ਸੰਗਤਾਂ ਦੇ ਵਿੱਚ ਸੇਵਾ ਕਰਦੇ ਰਹੀਏ, ਆਪ ਜੀ ਦੇ ਚਰਨਾਂ ਨਾਲ ਜੁੜੇ ਰਹੀਏ, ਇਹੋ ਹੀ ਅਰਦਾਸ ਕਰਦਾ ਹਾਂ। ਇੱਕ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਵਾਸਤੇ ਜੈਕਾਰਾ ਸੁਣੋ ਮੇਰੇ ਸਾਥੀਆਂ ਤੋਂ, ਉਸ ਤੋਂ ਬਾਅਦ ਅਸੀਂ ਫਤਿਹ ਬੁਲਾ ਕੇ ਆਪ ਤੋਂ ਆਗਿਆ ਮੰਗ ਲੈਣੀ ਹੈ।
ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ, ਗੁਰਬਰੀ ਅਕਾਲ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਜਿੱਤੇ ਗੁਰ ਤੋਂ ਸ਼ਹੀਦ ਸਿੰਘ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਤੇਗ ਤੇਗ ਫਤਿਹ ਇਹਦੀ ਹਰ ਮੈਦਾਨੇ ਫਤਿਹ।
ਤੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਵੀਸ਼ਰ ਦਿਲਬਾਗ ਸਿੰਘ ਜੀ ਸਰਹਾਲੀ ਵਾਲੇ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਵਾਸਤੇ ਬੇਅੰਤ ਮਾਇਆ ਭੇਜਦੇ ਨੇ। ਹਾਂਜੀ, ਜਥਾ ਕਰਤਾਰ ਸਿੰਘ ਜੀ ਕਿਰਤੀ, ਨਾਲ ਦੇ ਸਾਥੀ ਗੁਰਮੀਤ ਸਿੰਘ, ਗੁਰਸੇਵਕ ਸਿੰਘ ਸਗੇ ਭਾਈ ਜੋ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਸਾਂ। ਆਪ ਜੀ ਕਿਰਪਾ ਕਰਿਓ, ਇਸੇ ਤਰ੍ਹਾਂ ਮਿਹਰ ਭਰਿਆ ਹੱਥ ਸੰਗਤਾਂ ਦਾ ਤੇ ਗੁਰੂ ਦਾ, ਮਹਾਂਪੁਰਖਾਂ ਦਾ ਸਦਾ ਹੀ ਸਾਡੇ ਸਿਰ ਤੇ ਰਵੇ। ਫਤਿਹ ਚੜ੍ਹਦੀ ਕਲਾ ਨਾਲ ਬੁਲਾ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਅਗਲਾ ਪ੍ਰੋਗਰਾਮ ਹੁਣ ਰਾਲ ਚਾਲ ਵਾਲਾ ਜਥਾ ਜੋ ਬਾਬਾ ਜੀ ਦਾ ਦਲ ਪੰਥ ਦਾ ਹਜ਼ੂਰੀ ਜਥਾ ਹੈ, ਪ੍ਰਦੀਪ ਸਿੰਘ ਜੀ ਉਹ ਹਾਜ਼ਰੀ ਭਰਨਗੇ। ਉਸ ਤੋਂ ਬਾਅਦ ਜੋ ਪ੍ਰੋਗਰਾਮ ਹੋਏਗਾ ਉਹ ਆਪ ਜੀ ਨੂੰ ਦੱਸਿਆ ਜਾਏਗਾ। ਸੁਣੋ ਜੀ ਪ੍ਰਦੀਪ ਸਿੰਘ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਅੰਦਰ ਬਹੁਤ ਸੰਗਤਾਂ ਜੋ ਬ੍ਰਹਮ ਗਿਆਨੀ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਸ੍ਰੀਮਾਨ ਸੰਤ ਬਾਬਾ ਚਰਨ ਸਿੰਘ ਸਾਹਿਬ ਜੀ ਦੀ ਪਿਆਰ ਦੇ ਵਿੱਚ ਆ ਕੇ ਸਮੂਹ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਸੋ ਸਤਿਗੁਰਾਂ ਦੀ ਹਾਜ਼ੂਰੀ ਅੰਦਰ ਜੋ ਭਾਈ ਕਰਤਾਰ ਸਿੰਘ ਜੀ ਕਿਰਤੀ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਜੋ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੁਸੀਬਤ ਪੈਣ ਤੇ ਦਰਿਆਵਾਂ ਦੀ ਸੰਗਤਾਂ ਨਾਲ ਲੈ ਕੇ ਹੱਥੀਂ ਸੇਵਾ ਕੀਤੀ, ਉਹਦੇ ਸਬੰਧ ਵਿੱਚ ਜੋ ਕਵੀਸ਼ਰੀ ਰਾਹੀਂ ਆਪ ਜੀ ਨੂੰ ਨਿਹਾਲ ਕੀਤਾ। ਸੋ ਹੁਣ ਕਵੀਸ਼ਰੀ ਜਥਾ ਮਹਾਂਪੁਰਸ਼ਾਂ ਦਾ ਭਾਈ ਪ੍ਰਦੀਪ ਸਿੰਘ ਜੀ ਰਾਲ ਚਾਲ ਜੋ ਆਪ ਜੀ ਨੂੰ ਨਿਹਾਲ ਕਰਨਗੇ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਪ੍ਰਦੀਪ ਸਿੰਘ ਜੀ ਰਾਲ ਚਾਲ ਵਾਲੇ ਸਟੇਜ ਤੇ ਪਹੁੰਚ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਗੁਰੂ ਨਾਨਕ ਦੇ ਨੈਣਾਂ ਦੇ ਨੂਰ ਸਿੱਖਾ, ਸਦਾ ਲਈ ਏ ਦੁਨੀਆ ਆਬਾਦ ਤੇਰੀ। ਨਾ ਤੂੰ ਡੋਲ ਤੂਫਾਨਾਂ ਨੂੰ ਵੇਖ ਕੇ ਤੇ ਹੋਣੀ ਕਦੇ ਨਹੀਂ ਸ਼ਾਨ ਬਰਬਾਦ ਤੇਰੀ। ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਇਆ, ਫਿਰ ਵੀ ਰਹੀ ਏ ਰੂਹ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ, ਸੂਰਜ ਝੱਲ ਨਹੀਂ ਸਕਦਾ ਤਾਬ ਤੇਰੀ। ਲਾਲੀ ਤੈਨੂੰ ਅਜੀਤ ਦੇ ਬੁੱਲ੍ਹਾਂ ਦੀ ਏ, ਫਿੱਕੀ ਕਿਸ ਤਰ੍ਹਾਂ ਪਵੇਗੀ ਆਬ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ, ਸੂਰਜ ਝੱਲ ਨਹੀਂ ਸਕਦਾ ਤਾਬ ਤੇਰੀ।
ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਬੜਾ ਕੀਮਤੀ ਸਮਾਂ ਏ ਹੱਥ ਆਇਆ, ਤੂੰ ਇਸ ਨੂੰ ਗਵਾਈਂ ਨਾ।
ਬੰਦੇ ਜਨਮੇ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ, ਤੂੰ ਇਸ ਨੂੰ ਗਵਾਈ ਨਾ। ਬੰਦੇ ਜਨਮੇ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ।
ਨਿਤ ਆਰਜ਼ੂ ਗੁਜ਼ਰਦੀ ਹੈ ਜਾਵਦੀ ਤੇ ਦੇਹੀ ਕਮਜ਼ੋਰ ਹੁੰਦੀ ਹੈ।
ਇੱਕ ਦਿਨ ਹੈ ਸਰੀਰੋਂ ਛੁੱਟ ਜਾਵਣੀ ਜੋ ਸਾਹਾਂ ਵਾਲੀ ਡੋਰ ਹੁੰਦੀ ਹੈ। ਇੱਕ ਦਿਨ ਹੈ ਸਰੀਰੋਂ ਛੁੱਟ ਜਾਵਦੀ ਜੋ ਸਾਹਾਂ ਵਾਲੀ ਡੋਰ ਹੁੰਦੀ ਹੈ।
ਉਹ ਛੁੱਟੀ ਜ਼ਿੰਦਗੀ ਦੀ ਲੱਭਣੀ ਪਤੰਗ ਨਾ, ਛੁੱਟੀ ਜ਼ਿੰਦਗੀ ਦੀ ਲੱਭਣੀ ਪਤੰਗ ਨਾ, ਤੂੰ ਪੇਚਾ ਐਵੇਂ ਪਾਈ ਨਾ।
ਬੰਦੇ ਜਨਮੇ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ, ਤੂੰ ਇਸ ਨੂੰ ਗਵਾਈ ਨਾ। ਬੰਦੇ ਜਨਮੇ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ।
ਬਿਨਾਂ ਬੰਦਗੀ ਤੋਂ ਜ਼ਿੰਦਗੀ ਹੈ ਫਿੱਕੀ, ਰੰਗੀਲਾਪਨ ਦੂਰ ਹੋ ਜਾਏ।
ਕਹਿੰਦਾ ਆਖਰ ਨੂੰ ਕਿਲਾ ਹੰਕਾਰ ਦਾ ਤੇ ਢਹਿ ਕੇ ਚੂਰੋ ਚੂਰ ਹੋ ਜਾਏ। ਕਹਿੰਦਾ ਆਖਰ ਨੂੰ ਕਿਲਾ ਹੰਕਾਰ ਦਾ ਤੇ ਢਹਿ ਕੇ ਚੂਰੋ ਚੂਰ ਹੋ ਜਾਏ।
ਉਹ ਲੱਗਾ ਦੀਰਘ ਹੈ ਰੋਗ ਬਾਣੀ ਆਖਦੀ, ਲੱਗਾ ਦੀਰਘ ਹੈ ਰੋਗ ਬਾਣੀ ਆਖਦੀ, ਤੂੰ ਲੋਭ ਨੂੰ ਵਧਾਈ ਨਾ।
ਬੰਦੇ ਜਨਮੇ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ, ਤੂੰ ਇਸ ਨੂੰ ਗਵਾਈ ਨਾ। ਬੰਦੇ ਜਨਮੇ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ।
ਚਿੰਤਾ ਚਿਖਾ ਦੇ ਬਰਾਬਰ ਹੈ ਹੁੰਦੀ, ਜੋ ਖੋਵੇ ਚਤੁਰਾਈਆਂ ਸਾਰੀਆਂ।
ਦੁੱਖ ਭੋਗਦਾ ਕਰੋਧੀ ਸਦਾ ਰਹਿੰਦਾ, ਲੱਗਣ ਕੋਝੀਆਂ ਬਿਮਾਰੀਆਂ। ਦੁੱਖ ਭੋਗਦਾ ਕਰੋਧੀ ਸਦਾ ਰਹਿੰਦਾ, ਲੱਗਣ ਕੋਝੀਆਂ ਬਿਮਾਰੀਆਂ।
ਉਹ ਪੈਣਾ ਸਭ ਕੁਝ ਆਖਰ ਤਿਆਗਣਾ, ਪੈਣਾ ਸਭ ਕੁਝ ਆਖਰ ਤਿਆਗਣਾ, ਤੂੰ ਲੋਭ ਨੂੰ ਵਧਾਈ ਨਾ।
ਬੰਦੇ ਜਨਮ ਅਮੋਲਕ ਹੈ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ, ਤੂੰ ਇਸ ਨੂੰ ਗਵਾਈ ਨਾ। ਬੰਦੇ ਜਨਮ ਅਮੋਲਕ ਹੈ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ।
ਬੇਸ਼ਕੀਮਤੀ ਸ਼ੁਅੱਜ ਰੱਖੀ ਬੁੱਧੀ ਤੇ ਖਾ ਇਹਨੂੰ ਕਾਮ ਨਾ ਲਵੇ।
ਇੱਥੋਂ ਚੱਲ ਗਏ ਤਮਾਮ ਰਾਜੇ ਰਾਣੇ, ਜਿਨ੍ਹਾਂ ਦਾ ਕੋਈ ਨਾਮ ਨਾ ਲਵੇ। ਇੱਥੋਂ ਚੱਲ ਗਏ ਤਮਾਮ ਰਾਜੇ ਰਾਣੇ, ਜਿਨ੍ਹਾਂ ਦਾ ਕੋਈ ਨਾਮ ਨਾ ਲਵੇ।
ਉਹ ਖੱਟੀ ਨੇਕੀਆਂ ਦੀ ਜੱਗ ਵਿੱਚ ਖੱਟ ਲੈ, ਖੱਟੀ ਨੇਕੀਆਂ ਦੀ ਜੱਗ ਵਿੱਚ ਖੱਟ ਲੈ ਤੇ ਬਦੀ ਨੂੰ ਕਮਾਈ ਨਾ।
ਬੰਦੇ ਜਨਮ ਅਮੋਲਕ ਹੈ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ, ਤੂੰ ਇਸ ਨੂੰ ਗਵਾਈ ਨਾ। ਬੰਦੇ ਜਨਮ ਅਮੋਲਕ ਹੈ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ।
ਪੱਲੇ ਮਿਹਨਤ ਇਮਾਨਦਾਰੀ ਰੱਖੀਂ, ਜੇ ਹੋਵਣਾ ਸਫਲ ਚਾਹੇ ਤੂੰ।
ਓਨਾ ਰੱਜ ਰੱਜ ਖਾਏਗਾ ਤੂੰ ਬੈਂਕਾਂ, ਤੇ ਜਿੰਨਾ ਦੱਬ ਦੱਬ ਵਾਹੇ ਤੂੰ। ਓਨਾ ਰੱਜ ਰੱਜ ਖਾਏਗਾ ਤੂੰ ਬੈਂਕਾਂ, ਤੇ ਜਿੰਨਾ ਦੱਬ ਦੱਬ ਵਾਹੇ ਤੂੰ।
ਸੱਚ ਮੌਤ ਅਤੇ ਨਾਮ ਸੰਗ ਸਾਧੂ ਦਾ, ਸੱਚ ਮੌਤ ਅਤੇ ਨਾਮ ਸੰਗ ਸਾਧੂ ਦਾ, ਇਹ ਚਾਰੇ ਹੀ ਭੁਲਾਈ ਨਾ।
ਬੰਦੇ ਜਨਮ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ, ਤੂੰ ਇਸ ਨੂੰ ਗਵਾਈ ਨਾ। ਬੰਦੇ ਜਨਮ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਏ ਹੱਥ ਆਇਆ।
ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਬ੍ਰਹਮ ਗਿਆਨੀ ਦੀ ਅਵਸਥਾ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ, ਤਤ ਵੇਤੇ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ, ਪੂਰਨ ਬ੍ਰਹਮ ਗਿਆਨੀ ਤਤ ਵੇਤੇ ਸੱਚਖੰਡ ਵਾਸੀ ਸੰਤ ਬਾਬਾ ਚਰਨ ਸਿੰਘ ਸਾਹਿਬ, ਤਿੰਨਾਂ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਆਪਾਂ ਸਾਰੀ ਸੰਗਤ 30, 31 ਔਰ 1 ਦੀਨ ਦੁਨੀਆ ਦੇ ਮਾਲਕ ਪਾਤਸ਼ਾਹ ਮਹਾਰਾਜ 2 ਤਰੀਕ ਦੇ ਤੱਕ ਆਪਾਂ ਯਾਦ ਅੰਦਰ ਜੁੜ ਕਰਕੇ ਬੈਠੇ ਹਾਂ। ਆਓ ਕੁਝ ਕਹਿਣ ਦੀ ਆਗਿਆ ਦਿਓ, ਰਸਨਾ ਨੂੰ ਪਵਿੱਤਰ ਕਰੋ। ਜਿੰਨਾ ਦਰਬਾਰ ਭਰਿਆ ਹੈ, ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਗੂੰਜਾਂ ਪਾ ਦਿਓ, ਪਤਾ ਲੱਗ ਜਾਏ ਵੀ ਆਪ ਪੂਰਨ ਬ੍ਰਹਮ ਗਿਆਨੀ ਪਾਵਨ ਪਵਿੱਤਰ ਅਸਥਾਨਾਂ ਤੇ।
ਜੁੜ ਕਰਕੇ ਬੈਠੇ ਹੋ ਤੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਆਸਰਾ ਤੱਕਣ ਵਾਸਤੇ ਗੁਰੂ ਦੀ ਹਜ਼ੂਰੀ ਵਿੱਚ ਦੀਵਾਨ ਹਾਲ ਅੰਦਰ ਜੁੜ ਕਰਕੇ ਗੁਰਦੇਵ ਜੀ ਦਾ ਸ਼ੁਕਰਾਨਾ ਕਰ ਰਹੇ ਹੈ। ਗੱਜ ਕੇ ਇੱਕ ਵਾਰੀ ਫਤਿਹ ਬੁਲਾ ਕੇ ਸੀਸ ਝੁਕਾ ਕੇ ਆਖ ਦਿਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।